ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਹੋਮ ਬਰੀਡ ਦੇ ਤੁਹਾਨੂੰ ਤਿੰਨ ਮੱਝਾਂ ਦਿਖਾਉਣੀਆਂ, ਇੱਕ ਨੀਲੀ ਰਾਵੀ ਚ ਆ ਗਈ ਤੇ ਦੋ ਮੋਹਰਾ ਚ। ਡਿਟੇਲ ਇਹਨਾਂ ਬਾਰੇ ਵੀਰ ਤੋਂ ਪੁੱਛਦੇ ਹਾਂ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਨਾਮ ਐਡਰੈਸ ਦੱਸੋ ਜੀ ਆਪਣਾ।
ਮੇਰਾ ਨਾਮ ਵੈਦ ਜਸਵੰਤ ਸਿੰਘ, ਪਿੰਡ ਦੋਲੋ ਕਲਾਂ, ਨਾਲ ਲਾਗੇ ਸਾਡੇ ਪੌੜ ਸਾਹਿਬ ਗੁਰਦੁਆਰਾ ਹੈ।
ਠੀਕ ਹੈ, ਦੋਲੋ ਕਲਾਂ।
ਦੋਲੋ ਕਲਾਂ ਨੇੜੇ ਜੋਧਾਂ।
ਠੀਕ ਹੈ, ਲੁਧਿਆਣੇ ਜ਼ਿਲ੍ਹੇ ਦਾ ਪਿੰਡ ਆ ਗਿਆ।
ਲੁਧਿਆਣੇ ਜ਼ਿਲ੍ਹੇ ਦਾ ਪਿੰਡ ਆ ਲੁਧਿਆਣਾ, ਇੱਥੋਂ ਕਹਿ ਲਓ ਵੀ ਦੁਗਰੀ 8 ਕਿਲੋਮੀਟਰ ਆ।
ਠੀਕ ਹੈ, ਸਰਾਭਾ ਰੋਡ ਆ ਗਿਆ ਆਪਣਾ ਇਹ।
ਇਹ ਗੁਰੂ ਗੋਬਿੰਦ ਸਿੰਘ ਮਾਰਗ ਪੈਂਦਾ।
ਠੀਕ ਹੈ, ਉਦੋਂ ਅੱਗੇ ਸਰਾਭਾ ਰੋਡ ਤੋਂ ਹੋ ਕੇ ਆਇਆ ਜਾਂਦਾ।
ਹਾਂਜੀ, ਸਰਾਭਾ ਰੋਡ ਤੋਂ, ਉਹ ਪੱਖਵਾ ਰੋਡ ਉਹ ਹੈ ਮੇਨ ਰੋਡ, ਇਹ ਜਿਹੜਾ ਗੁਰੂ ਗੋਬਿੰਦ ਸਿੰਘ ਮਾਰਗ ਹੈ।
ਠੀਕ ਹੈ। ਠੀਕ ਹੈ।
ਤੇ ਗੁਰੂ ਸਾਹਿਬ ਦਾ ਦਸਵੇਂ ਪਾਤਸ਼ਾਹ ਇਸ ਰੋਡ ਤੋਂ ਲੰਘਿਆ, ਤਾਂ ਹੀ ਇਹ ਪੌੜ ਸਾਹਿਬ ਗੁਰਦੁਆਰਾ ਹੈ।
ਠੀਕ ਹੈ, ਮੋਬਾਈਲ ਨੰਬਰ ਜੀ ਆਪਣਾ।
ਤੇ ਮੇਰਾ ਮੋਬਾਈਲ ਨੰਬਰ 81959 00144।
81959
59 00144।
00144।
44।
ਅੱਜ ਆਪਾਂ ਦਿਖਾਵਾਂਗੇ ਤਿੰਨ ਮੱਝਾਂ। ਜਿਹੜੀ ਜਿਹੜੀ ਪਹਿਲੇ ਨੰਬਰ ਤੇ ਆਪਾਂ ਮੱਝ ਦੇਖੀ ਜਾਂਦੇ ਆ, ਕਿਹੜਾ ਸੂਆ ਸੂਈ ਹੈ ਜੀ?
ਹਾਂਜੀ ਵੀਰ ਜੀ, ਇਹ ਜਿਹੜੀ ਮੱਝ ਆ ਇਹ ਤੀਜੇ ਸੂਏ ਸੂਈ ਆ।
ਤੀਜੇ ਸੂਏ। ਟਾਈਮ ਕਿੰਨਾ ਕੁ ਹੋ ਗਿਆ ਸੂਈ ਨੂੰ?
ਟਾਈਮ ਇਹਨੂੰ ਅੱਜ 22 ਦਿਨ ਹੋ ਗਏ ਸੂਈ ਨੂੰ। ਇਹਦਾ ਕੱਟਾ ਮਰ ਗਿਆ, 4 ਦਿਨ ਹੋ ਗਏ।
22 ਦਿਨ। ਠੀਕ ਆ, ਬੱਚਾ ਹੋ ਗਿਆ ਐਕਸਪਾਇਰ।
ਹਾਂਜੀ, ਤੇ ਦੁੱਧ ਇਹ ਥੱਲੇ ਅੱਜ ਦੀ ਡੇਟ ਦੇ ਵਿੱਚ ਕੰਡੇ ਵਾਲਾ 18 ਕਿਲੋ ਚੋ ਲਵੇ ਕੋਈ, ਭਾਵੇਂ ਇੱਕ ਡੰਗ ਚੋਲੇ, ਦੋ ਡੰਗ ਚੋਲੇ, ਚਾਰ ਡੰਗ ਚੋਲੇ।
18 ਕਿਲੋ, 9 ਕਿਲੋ।
ਖਾਣ ਪਾਣ 9 ਕਿਲੋ ਇੱਕ ਟਾਈਮ ਦਾ ਜੀ।
ਤੇ ਮਿਲਦੀ ਹੁਣ ਕਿਵੇਂ, ਬੱਚਾ ਮਰ ਗਿਆ?
ਇਹਨੂੰ ਤੇ 2 ਮਿੰਟ ਬੈਠੋ ਜੀ ਬਸ, ਇਹਨੂੰ ਥੱਲੇ ਬੈਠੋ ਤੇ ਜਿਹਨੇ ਦੁੱਧ ਲਾ ਲੈਣਾ ਇਹਨੂੰ ਕੋਈ, ਹਾਂ, ਥਾਪੀ ਦੇ ਕੇ ਥੱਲੇ ਬਹਿ ਜਾਓ, ਇਹਨੂੰ ਕੋਈ ਦਿੱਕਤ ਨਹੀਂ ਹੈ ਕਿਸੇ ਵੀ ਤਰ੍ਹਾਂ ਦੀ।
ਠੀਕ, ਮੱਲਾ ਬਸ ਥਾਪੀ ਦੇ ਕੇ। ਕੋਈ ਟੀਕਾ ਟੱਲਾ, ਕੋਈ ਚਾਟ ਵਗੈਰਾ ਕੋਈ?
ਕੋਈ ਟੀਕਾ ਟੱਲੇ ਦੀ ਲੋੜ ਨਹੀਂ ਹੈ, ਕੋਈ ਚਾਟੇ ਦੀ ਲੋੜ ਨਹੀਂ ਕਿਸੇ ਵੀ ਤਰ੍ਹਾਂ ਦੀ, ਇਹ ਤਾਂ ਇਦਾਂ ਹੀ ਲਾਈ ਹੋਈ ਹੈ।
ਠੀਕ ਹੈ, ਸੂਆ ਸੂਈ ਹੈ ਇਸ ਵਾਰ ਇਹ?
ਇਹ ਤੀਜਾ ਸੂਆ ਸੂਈ ਆ।
ਠੀਕ ਹੈ, ਇਹ ਆਪਣੀ ਘਰ ਦੀ ਹੋਮ ਬਰੀਡ ਆ ਗਈ ਜਮਾਂ।
ਬਿਲਕੁਲ ਜੀ, ਇਹ ਵੀ ਘਰ ਦੇ ਆ, ਤਿੰਨ ਚਾਰ ਡੰਗਰ ਘਰ ਦੇ ਆ ਉੱਧਰ, ਇਹ ਘਰ ਦੀ ਆ ਤੇ ਆ ਘਰ ਦੀ, ਉਹ ਪਰਲੀ ਉਹ ਕਿਤੋਂ ਆਈ ਹੋਈ।
ਠੀਕ ਹੈ। ਠੀਕ ਹੈ। ਤੇ ਪਿਛਲੀ ਵਾਰ ਦੁੱਧ ਕਿੰਨੇ ਚੱਲੀ ਸੀਗੀ ਇਹ?
ਇਹਨੇ ਪਿਛਲੇ ਸਾਲ ਦੁੱਧ ਤਾਂ ਕਦੋਂ ਵੀ ਇਹਨਾਂ ਨੂੰ 18-20 ਲੀਟਰ ਗਵਾਲੀ ਕੁਛ ਨਹੀਂ, ਤੇ ਇਹ ਤਾਂ ਹੁਣ ਬੱਚਾ ਮਰੇ ਕਰਕੇ 18 ਕੁ ਲੀਟਰ ਦੁੱਧ ਆ, ਮਤਲਬ ਜੇ ਬੱਚਾ ਹੁੰਦਾ ਇਹ 22 ਲੀਟਰ ਤੋਂ ਪਾਰ ਸੀ।
ਠੀਕ ਹੈ। ਠੀਕ ਹੈ, ਬੱਚਾ ਮਰਿਆ ਵਾ ਵੀ।
ਤੇ ਇੱਕ ਚੀਜ਼ ਮੈਂ ਹੋਰ ਗੱਲ ਸਪਸ਼ਟ ਕਰ ਦਿਆਂ, ਕਈ ਲੋਕ ਕੀ ਕਹਿੰਦੇ ਆ ਵੀ ਸਾਡੀ ਮੱਝ ਇੰਨਾ ਦੁੱਧ ਦਿੰਦੀ ਆ, ਉਹ ਅਗਲੇ ਕਾੜਾ ਕੂੜਾ ਦੇ ਕੇ ਚਾਰ ਡੰਗ ਦਾਣਾ ਵੱਧ ਪਾ ਕੇ ਦੁੱਧ ਚਵਾ ਦਿੰਦੇ ਇੱਕ ਵਾਰੀ।
ਠੀਕ ਹੈ।
ਸਾਡਾ ਡੰਗਰ ਜਿਹੜਾ 4-5 ਮਹੀਨੇ ਲਗਾਤਾਰ ਦੁੱਧ ਇੰਨਾ ਦਿੰਦਾ, ਪੀਕ ਲੈਵਲ ਤੇ ਚੱਲਦਾ।
ਪੀਕ ਲੈਵਲ ਚੱਲਦਾ ਪੂਰਾ। ਠੀਕ ਹੈ।
ਤੇ ਇਹ ਨਹੀਂ ਹੈਗਾ ਵੀ ਇੱਥੋਂ ਦੁੱਧ ਮਤਲਬ ਕਹਿਣਾ ਅਗਲੇ ਕੋਲੇ ਜਾ ਕੇ ਵੀ ਜਮੇ ਘਟਾ ਗਈ, 10 ਕਿਲੋ ਤੇ ਆ ਗਈ, 11 ਕਿਲੋ ਤੇ ਆ ਗਈ, ਆਹ ਕੋਈ ਨਹੀਂ। ਹਾਂ, ਇੱਕ ਚੀਜ਼ ਹੋਰ ਵੀ ਆ ਕਿ ਇਹ ਬੰਦਾ ਇਹਨੂੰ ਇਹ ਨਹੀਂ ਦੇਖੀ ਜਾਵੇ ਵੀ ਦੁੱਧ ਦੇਊਗੀ, ਮਤਲਬ ਬੰਦਾ ਦਾਣਾ ਪਾਵੇ ਨਾ। ਸਾਡਾ ਦਾਣਾ 8 ਕਿਲੋ ਆ।
ਫੁੱਲ ਅੰਨੀ ਕਰ ਦੇਣਾ ਜਮਾ।
ਹਾਂਜੀ, 8 ਕਿਲੋ ਦਾਣਾ ਸਾਡਾ, 4 ਕਿਲੋ ਉਸ ਟਾਈਮ ਦਾ, 4 ਕਿਲੋ ਉਸ ਟਾਈਮ ਦਾ।
ਮਤਲਬ ਸੁੱਕਾ ਵੰਡਾ ਹੀ ਪਾਉਂਦੇ ਆ।
ਇਹਨੂੰ ਨਹੀਂ, ਆਪਾਂ ਇਹਨੂੰ ਪਾਉਂਦੇ ਆ ਆਪਣੇ ਦੂਜੀ ਫੀਡ ਹੈ,
ਠੀਕ ਹੈ।
ਕਿਹੜੀ ਫੀਡ ਆਪਣੇ ਕੋਲ?
ਆ ਯਾਰ ਇਹਦੇ ਤੇ।
ਠੀਕ ਹੈ, ਜਿਹੜੇ ਆਪਾਂ ਫੀਡ ਪਾਉਂਦੇ ਆ, ਚਲੋ।
ਹਾਂਜੀ, ਇਹ ਫੀਡ ਆ ਤੇ ਇੱਕ ਕਣਕ ਦਾ ਮਤਲਬ ਬੂਰਾ।
ਠੀਕ ਹੈ, ਤੇ ਚੋਣ ਚਵਾ ਧਾਰ ਤੁਰ ਇੱਕ ਨੰਬਰ ਆ।
ਇੱਕ ਨੰਬਰ, ਚੁਆਈ 'ਚ ਕੋਈ ਫਾਲਟ ਨਹੀਂ ਕਿਸੇ ਵੀ ਤਰ੍ਹਾਂ ਦਾ।
ਠੀਕ ਹੈ, ਠੀਕ ਹੈ।
ਚੁਆਈ ਕੋਈ ਆ
ਕਹਿਣ ਦਾ ਭਾਵ ਆਪਾਂ 18 ਲੀਟਰ ਦੁੱਧ ਮਿਣ ਕੇ ਦੇਵਾਂਗੇ।
ਜਦੋਂ ਮਰਜ਼ੀ ਕੋਈ ਚੋ ਲਵੇ। ਹੁਣ ਖਾਲੀ ਕਰੇ 7 ਵਜੇ, 6 ਵਜੇ ਖਾਲੀ ਕਰੇ, ਸਵੇਰੇ ਆ ਕੇ 6 ਵਜੇ ਚੋਲੇ ਤੇ ਸ਼ਾਮ ਨੂੰ ਫੇਰ 6 ਵਜੇ 6 ਵਜੇ ਚੋਲੇ।
ਠੀਕ ਹੈ, ਠੀਕ ਹੈ, ਠੀਕ ਹੈ। ਖਾਲੀ ਕਰਕੇ ਆਪਦੇ ਹੱਥ ਨਾਲ ਟਾਈਮ ਦੇਖ ਕੇ।
ਟਾਈਮ ਦੇਖ ਕੇ 12 ਘੰਟੇ ਬਾਅਦ ਜਦੋਂ ਮਰਜ਼ੀ ਚੋਲੇ।
ਤੇ ਰੇਟ ਇਹਦਾ ਬਾਈ ਜੀ ਕੀ ਰਹਿਣਾ ਹੈਗਾ?
ਰੇਟ ਜੇ ਇਹਦਾ ਬੱਚਾ ਹੁੰਦਾ ਤੇ ਮੱਝ ਤਾਂ 2 ਲੱਖ ਦੀ ਸੀ, ਆਪਾਂ ਇਹਦਾ 1.5 ਲੱਖ ਰੁਪਈਆ ਮੰਗਦੇ ਆ, ਇਹਨੂੰ ਦੇਵਾਂਗੇ 1.40 ਦੀ, 40,000 ਦਾ।
ਠੀਕ ਹੈ, 1,40,000 ਦੀ ਤੇ ਦੁੱਧ 18 ਲੀਟਰ
18 ਕਿਲੋ ਮਤਲਬ ਕਹਣਾ ਕੰਡੇ ਵਾਲਾ, ਲੀਟਰ ਵਾਲਾ ਨਹੀਂ, ਕੰਡੇ ਵਾਲਾ।
ਕੰਡੇ ਤੇ ਲਾ ਕੇ ਦੇਵਾਂਗੇ, ਕੋਈ ਸ਼ੱਕ ਨਹੀਂ ਕਿਸੇ ਦਾ।
ਜਦੋਂ ਮਰਜ਼ੀ ਲਾ ਲਵੇ ਕੋਈ ਆ ਕੇ। ਤਾਂ ਮੇਰੇ ਇੱਥੋਂ ਪਿੱਛੇ ਲੇਬਰ ਹੁੰਦੀ ਹੈ, ਜਦੋਂ ਮਰਜ਼ੀ ਕੋਈ ਬੰਦਾ ਸਾਈ ਸਫਾਈ ਕਰਕੇ ਆ ਬੰਦਾ ਮੇਰਾ ਇਹ ਜ਼ਿੰਮੇਵਾਰ ਹੈ ਇੱਥੋਂ ਦਾ, ਸਾਈ ਸਫਾਈ ਕਰਕੇ ਜਦੋਂ ਮਰਜ਼ੀ ਚੋ ਲਵੇ।
ਠੀਕ ਹੈ, ਠੀਕ ਹੈ। ਇਹ ਬੰਦਾ ਹੋਵੇ ਇੱਥੇ ਆਪਣਾ।
ਹਾਂਜੀ, ਇਹ ਮੇਰਾ ਇੱਥੇ ਹੁੰਦਾ।
ਠੀਕ ਹੈ,
ਤੇ ਜਿਹੜੀ ਆ ਇਹ ਦੂਜੇ ਸੂਏ ਸੂਈ, ਮਤਲਬ ਸੂਈ ਆ।
ਇਹਨੂੰ ਤੋਰਿਓ ਮਾੜਾ ਜਿਹਾ ਜੀ ਇਹਨੂੰ।
ਖੋਲ ਪੁੱਤ
ਸੋ ਬਾਕੀ ਥਣ ਥੁਣ ਦੇਖੋ ਕਿਆ ਬਾਤਾਂ। ਸੋ ਬਹੁਤ ਵੀ ਡਿਮਾਂਡ ਕਰਦਾ ਕਿ 18 ਕਿੱਲੋ ਦੁੱਧ ਨਾਲ ਇਕੱਲਾ ਬੱਚਾ ਐਕਸਪਾਇਰ ਹੋ ਗਿਆ, ਤੇ ਫਿਰ ਇੱਕ ਇਹਨੇ ਆਪਣਾ ਫਿਰ ਇੱਕ ਦਿਨ ਥੋੜਾ ਘਣਾ ਆਕਣ ਕਾਣ ਜੀ ਤਾਂ ਕਰੀ ਹੋਊਗੀ ਬੱਚੇ ਦੀ ਥੋੜੀ ਘਣੀ।
ਇਹਨੂੰ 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 ਤੋੜ। ਅਸੀਂ ਡੰਗਰ ਕੋਈ ਵੀ ਨਹੀਂ ਏਦਾਂ ਲਾਇਆ।
ਠੀਕ ਹੈ,
ਜੇ ਤੁਸੀਂ ਕਹੋ ਵੀ ਸਾਡਾ ਜਿਹੜੇ ਮਰਜ਼ੀ ਬੰਦੇ, ਜਿਹੜਾ ਮਰਜ਼ੀ ਆਪਣੇ ਬਿਨਾਂ ਬੱਚੇ ਤੋਂ ਜਿਹੜੀ ਮਰਜ਼ੀ ਮੱਝ ਥੱਲੇ ਪਿਆ,
ਠੀਕ ਹੈ। ਬੱਚੇ ਦਾ ਸੁਭਾਅ ਉਦਾਂ ਦਾ ਪਿਆ ਵਾ ਇਹਨੂੰ।
ਸਵਾਦ ਦਾ ਪਿਆ ਹੋਇਆ, ਕੋਈ ਐਸੀ ਗੱਲ ਨਹੀਂ ਹੈਗੀ।
ਠੀਕ ਹੈ,
ਤੇ ਬਾਕੀ ਡੰਗਰ ਦੀ ਜਾਤ ਤੇ ਡਿਪੈਂਡ ਹੁੰਦਾ।
ਠੀਕ ਹੈ,
ਤੇ ਹੁਣ ਜੇ ਆਪਾਂ ਇਹਨੂੰ ਕਹੀਏ ਨਾ ਤਾਂ ਇਹ ਪੂਰੀ ਮੁਰਾ ਤੇ ਨਾ ਇਹ ਨੀਲੀ ਰਾਵੀ ਆ।
ਠੀਕ ਹੈ। ਗ੍ਰੇਟਡ ਆ ਗਈ।
ਹਾਂ, ਇਹਨੂੰ ਮਸਲਾ ਤਾਂ ਇਹ ਆ ਮਤਲਬ ਕਹਿਣਾ ਵੀ ਇਹ ਘਰ ਦਾ ਰਵਾ ਦੁੱਧ ਨੂੰ ਜਿਹੜੀ ਉਧਰ ਖੜੀ ਆ, ਤੁਹਾਨੂੰ ਮੈਂ ਉਹ ਦਿਖਾ ਕੇ ਲਿਆ, ਇਹਦੀ ਉਹ ਭੈਣ ਆ ਉਹ।
ਠੀਕ ਹੈ, ਠੀਕ ਹੈ। ਸੋ ਲੇਵਾ ਦੇਖੋ ਸ਼ਾਮ।
ਇਹ ਸਵੇਰੇ 7:30 ਵਜੇ ਚੋਈ ਆ,
ਠੀਕ ਹੈ, ਸੋ ਸ਼ਾਮ ਦਾ ਟਾਈਮ ਹੈ, ਚਵਾਈ ਹੁਣ ਇਹਨਾਂ ਮੱਝਾਂ ਦੀ ਹੋਣੀ ਹੈਗੀ।
4 ਵਜੇ ਅਜੇ।
ਤੇ ਲੇਵਾ ਦੇਖੋ ਕਿਆ ਪਤਾ, ਤੰਬੂ ਲਾਈ ਫਿਰਦੇ ਆ। ਜੇ ਮੈਂ ਇਦਾਂ ਦੀ ਮੱਝ ਦੀ ਤੇ ਰਾਮਪੁਰਾ ਮੰਡੀ ਤੇ 2 ਦਿਨ ਪਹਿਲਾਂ ਬਾਜ਼ਾਰ ਛੱਡਿਆ ਹੁੰਦਾ, ਨੈਚੁਰਲ ਇੰਨੀ ਬਣੀ ਹੁੰਦੀ ਆ। ਸੋ ਮੁੱਠੀ ਮੁੱਠੀ ਥਾਣਾ ਜਮਾ, ਕਿਆ ਬਾਤਾਂ। 18 ਕਿੱਲੋ ਵੀਰ ਕਹਿੰਦਾ ਕੰਡੇ ਤੇ ਧਰ ਕੇ ਕਹਿੰਦਾ ਦੇਵਾਂਗੇ, ਤੇ ਟੌਪ ਕਲਾਸ ਦੇ ਵੀਰ ਦੇ ਰੱਖੇ ਮੈਂ ਮੱਝਾਂ ਜਮਾ। ਸੋ ਲੇਵਾ ਦੇਖ ਸਕਦੇ ਹੋ ਨੇੜ ਤੋਂ, ਪੂਰਾ ਸੋਹਣਾ ਸਾਫ ਸੁਥਰਾ ਮੁੱਠੀ ਵਾਲਾ ਥਾਣਾ ਜਮਾ, ਤੇ ਮਿਲਕ ਮੇਨ ਵਗੈਰਾ ਚੰਗੀ, ਤੇ ਸਾਥੀ ਵਗੈਰਾ ਭੋਰਾ ਵੀ ਨਹੀਂ, ਪਲੀ ਪੁਲੀ ਵੀ ਮੈਂ ਬਹੁਤ ਜ਼ਿਆਦਾ। ਜੈਨੂਅਨ ਤੀਜਾ ਸੂਆ ਲੈ ਚੱਲ ਵੀਰੇ ਅੰਦਰ, ਜੈਨੂਅਨ ਤੀਜਾ ਸੂਆ ਸੂਈ ਜਮਾ, ਤੇ ਰਾਜੀ ਪਲੀ ਪੁਲੀ ਫੁੱਲਾ, ਕੋਈ ਵੀਰ ਛੋਟੀ ਨਾ ਮੰਨੇ, ਲਿੱਸੀ ਨਾ ਮੰਨੇ ਕਿਸੇ ਪਾਸਿਓਂ, ਫੁੱਲ ਸਾਈਜ਼ ਦੇ ਵਿੱਚ ਆ ਗਈ ਜਮਾ। ਸੋ ਦੇਖੋ ਪੈਠ ਪੁੜੇ ਦੀ ਕੁਆਲਿਟੀ। ਤੇ ਬਾਕੀ ਜਿਵੇਂ 18 ਕਿੱਲੋ ਦੁੱਧ ਦਾ ਹਵਾਨਾ ਭਾਰਾ, 1% ਦਾ ਰੱਤੀ ਭਰ ਦਾ ਮੈਂ ਥੱਲੇ ਸਾਈਡ ਨਹੀਂ ਹੈਗੀ, ਕੋਈ ਹੋਰ ਨਹੀਂ ਹੈਗੀ, ਤੇ ਸਾਫ ਸੁਥਰੀ ਆ। ਅੱਗੇ ਬਾਈ ਜੀ 2 ਨੰਬਰ ਤੇ ਗੱਲ ਕਰਦੇ ਆ, ਤਾਜੀ ਸੂਈ ਆ,
2 ਨੰਬਰ ਤੇ ਇਹ ਦੂਜੇ ਸੂਏ ਸੂਈ ਆ, ਇਹ ਅੱਜ ਹੀ ਸੂਈ ਆ ਤੜਕੇ, ਕੱਟੀ ਨਾਲ ਹੈ ਇਹਦੇ।
ਕੱਟੀ ਨਾਲ ਆ, ਨਾੜੂਆ ਹੈਗਾ ਜਮਾ, ਜੇਰ ਜਮਾ ਡੰਨਾ।
ਹਾਂਜੀ, ਜੇਰ ਦੰਦ ਹੈ ਜੀ।
ਅੱਛਾ, ਸਵੇਰ ਦੀ ਚਵਾਈ ਹੋਈ ਆ, ਸ਼ਾਮ ਦੀ ਹੁਣ ਇਹਦੀ ਹੋਣੀ ਆ।
ਹਾਂਜੀ, ਸਵੇਰੇ ਇਹਨੂੰ ਅਸੀਂ 11 ਵਜੇ ਇਹਦਾ 4 ਕਿੱਲੋ ਦੁੱਧ ਕੱਢਿਆ।
ਠੀਕ ਹੈ, ਜੇਰ ਜੂਰ ਪੈ ਗਈ ਜਦੋਂ।
ਹਾਂਜੀ, ਜੇਰ ਪੈ ਗਈ ਬਿਲਕੁਲ, 4 ਕਿੱਲੋ ਦੁੱਧ ਇਹਦਾ 11 ਵਜੇ ਕੱਢਿਆ।
ਇਹਦਾ ਕੀ ਦੁੱਧ ਰਿਹਾ ਪਿਛਲੀ ਵਾਰ ਦਾ?
ਦੁੱਧ ਇਹਦਾ ਪਿਛਲੇ ਸਾਲ ਦਾ ਪਲੂਣ ਦਾ ਰਿਕਾਰਡ ਜੀ 15 ਤੋਂ 16 ਲੀਟਰ ਬੱਚਾ ਚੰਗਾ ਕੇ ਦੁੱਧ।
ਠੀਕ ਹੈ,
ਇਹਨੂੰ ਵੀ ਜੇ ਕੋਈ ਬੰਦਾ ਕਹੇ ਵੀ ਇਹ ਸਾਨੂੰ 10-12 ਦਿਨਾਂ ਬਾਅਦ ਇਹਦਾ ਦੁੱਧ ਵੀ ਅਸੀਂ 18 ਕਿੱਲੋ ਚਵਾ ਕੇ ਦੇ ਦਾਂਗੇ।
ਠੀਕ ਹੈ, ਠੀਕ ਹੈ। ਹੁਣ ਤਾਂ ਬਣਾ ਬੋਲਾ ਹੋ ਸਟਾਰਟਿੰਗ 8-9 ਕਿੱਲੋ।
ਹਾਲ ਦੀ ਗੱਲ ਤੁਹਾਨੂੰ ਕਿਹਾ, ਚੁਆਈ ਇੱਕ ਹੋਈ ਆ ਸਵੇਰੇ 4 ਕਿੱਲੋ ਤੋਂ ਆਪਣੇ ਕੱਟੀ ਨੂੰ ਚੁੰਘਾ ਕੇ 4 ਕਿੱਲੋ ਬੋਲਾ ਕੱਢਿਆ ਸੀ।
ਚੋਣ ਵਗੈਰਾ ਧਾਰਾ ਇੱਕ ਨੰਬਰ।
ਇੱਕ ਉਹ ਸਾਡੇ ਹਰ ਇੱਕ ਪਸ਼ੂ ਦੀ ਗਾਰੰਟੀ ਹੈ, ਹਰ ਇੱਕ ਪਸ਼ੂ ਦੀ ਗਾਰੰਟੀ ਫੁੱਲ।
ਠੀਕ ਹੈ। ਤੇ ਇਹਦਾ ਭਾਅ ਕੀ ਰਹਿਣਾ ਜੀ?
ਇਹਦਾ ਮੁੱਲ 1,30,000 ਰੁਪਏ।
1,30,000, ਗੁੰਜਾਇਸ਼ ਮਾੜੀ ਮੋਟੀ?
ਤੇ 1.25 ਲੱਖ ਦੀ ਦੇ ਦਾਂਗੇ।
1,25 ਦੀ?
ਹਾਂਜੀ।
1,25 ਦੀ ਝੋਟੀ ਮਿਲ ਜੂ।
ਇਹ ਮੁਰਾ ਜਾਂ ਬਿਲਕੁਲ ਪਿਓਰ ਦੇਖੋ, ਇਹਦਾ ਹਰ ਤਰ੍ਹਾਂ ਦੀ ਮਲਕਣ ਦਾ ਇਹਦੀ ਬਾਡੀ ਬਣਤਰ ਬਿਲਕੁਲ ਮੁਰਾ ਦੀ।
ਠੀਕ ਹੈ।
ਦੇਖੋ ਪੁੜਾ ਪਿੱਠ ਪੁੜਾ ਕਿੱਥੇ ਆ।
ਸੋ ਲੇਵਾ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ ਤੇ ਮੁੱਠੀ ਮੁੱਠੀ ਵਾਲਾ ਦਮ ਝੋਟੀ ਥੱਲੇ ਥਣ ਆ। ਦੂਜਾ ਸੂਆ ਜਿਹਨੂੰ ਸੂਈ ਆ, ਫੁੱਲ ਸਾਈਜ਼ ਆ, ਪਲੀ ਪੁਲੀ ਬਹੁਤ ਜ਼ਿਆਦੇ ਆ। ਵੀਰ ਦੱਸਦਾ ਪਲੂਣ 15 16 ਕਿਲੋ ਦੇ ਆਸ-ਪਾਸ ਇਹ ਚੱਲੀ ਆ। ਹੁਣ ਦੂਜਾ ਸੂਆ ਸੂਈ ਆ, 1.25 ਲੱਖ ਰੁਪਏ ਦੀ, 1,25 ਇਹਦੀ ਕੀਮਤ ਆ ਗਈ ਅੱਜ ਦੇ ਟਾਈਮ ਦੀ। ਦੂਜਾ ਸੂਆ ਸੂਈ ਹੋਈ, ਪਿੱਛੇ ਬੱਚਾ ਆ ਗਿਆ ਤੇ ਫੀਮੇਲ ਕਾਫ ਕੱਟੀ ਕੱਟੀ ਆ ਗਈ ਪਿੱਛੇ ਇਹਦੇ।
ਕੱਟੀ ਆ ਜੀ। ਦੇਖੋ ਬੂਥੀ ਬਾਦੀ ਸੋਹਣੀ ਆ ਜੀ ਐਨ ਪੂਰੀ।
ਠੀਕ ਹੈ। ਸੋ ਫੇਸ ਕੁਆਲਿਟੀ ਵਗੈਰਾ ਦੇਖੋ, ਲੈ ਚਲੋ ਜੀ ਅੰਦਰ। ਪੂਰੀ ਰਾਜੀ ਸਮੀ ਪਲੀ ਵੀ ਤੇ ਫੁੱਲ ਸਾਈਜ਼ ਦੇ ਵਿੱਚ ਆ ਗਈ ਜਮਾ। ਇਹ ਕੀਮਤ ਹੈਗੀ 1,25,000 ਰੁਪਿਆ। ਤੇ ਅੱਗੇ ਹੁਣ ਆਪਾਂ ਗੱਲ ਕਰਾਂਗੇ।
ਮੁੱਲ 1,30,000 ਰੁਪਏ, 1,25,000 ਨੂੰ ਦੇਵਾਂਗੇ।
1,25 ਦੀ ਆਪਾਂ ਦੇਵਾਂਗੇ।
ਹਾਂਜੀ, ਜੇ ਕੋਈ ਬੰਦਾ ਕਹੇ ਵੀ ਦੁੱਧ ਚਵਾ ਦਿਓ, ਦੁੱਧ ਜਦੋਂ ਮਰਜ਼ੀ ਆ ਕੇ ਕੋਈ ਬੰਦਾ 5-4 ਦਿਨ ਬਾਅਦ ਜਦੋਂ ਮਰਜ਼ੀ ਕੋਈ ਦੁੱਧ ਤੇ ਦੁੱਧ ਵਾਲੀ ਕੋਈ ਗੱਲ ਨਹੀਂ, ਦੁੱਧ ਦੇ 17-18 ਲੀਟਰ ਆਮਦਨ।
ਚਵਾ ਦਾਂਗੇ, ਕੋਈ ਸ਼ੱਕ ਨਹੀਂ। ਅੱਗੇ ਤੀਜੇ ਨੰਬਰ ਤੇ ਆ ਗਈ ਨੀਲੀ ਰਾਵੀ ਜੀ।
ਇਹ ਨੀਲੀ ਰਾਵੀ ਹੈ ਜੀ। ਇਹ ਕੱਦ ਚ ਭਾਵੇਂ ਮਧਰੀ ਆ, ਪਰ ਇਹਦੇ ਥੱਲੇ ਦੇਖੋ ਹੜ ਇੱਧਰ ਦੀ ਆਪੇ ਜਾਣਾ।
ਠੀਕ ਹੈ। ਕੱਦ ਜ਼ਰੂਰ ਮਧਰਾ ਆ ਗਿਆ। ਬੱਚਾ ਇਹਦੇ ਮਗਰ ਕੀ ਆ ਗਿਆ?
ਬੱਚਿਆਂ ਦੇ ਵੀ ਮਗਰ ਕੱਟੀ ਹੈ ਜੀ। ਇਹਨੂੰ ਅੱਜ 4 ਦਿਨ ਹੋ ਗਏ ਸੂਈ ਨੂੰ।
ਕਿ 4 ਦਿਨ ਹੋ ਗਏ ਸੂਈ ਨੂੰ।
ਹਾਂਜੀ, ਇਹ ਵੀ ਪਾਂਡੀ ਬੰਨੀ ਫਿਰਦੀ ਹੈ ਥੱਲੇ।
ਹੁਣ ਕਿੰਨੀ ਸਟਾਰਟਿੰਗ ਹੈ ਦੁੱਧ ਦੀ?
ਦੁੱਧ ਦੇ ਥੱਲੇ ਹੁਣ 10-11 ਕਿਲੋ ਜੀ, ਬੱਚਾ ਚੁੰਘਾ ਕੇ।
ਠੀਕ ਹੈ।
4 ਦਿਨ ਦੀ ਸੂਈ ਹੈ।
10 ਕਿਲੋ ਹਾਜ਼ਰ ਆ।
ਹਾਂਜੀ, ਹੱਸ ਹੱਸ ਕੇ ਜੀ 10-11 ਕਿਲੋ ਆਰਾਮ ਨਾਲ।
ਇਹਦਾ ਰੇਟ ਕੀ ਰਹਿਣਾ ਜੀ?
ਇਹਦਾ ਵੀ 1.25 ਲੱਖ ਰੁਪਏ ਨੂੰ ਦੇਵਾਂਗੇ ਜੀ। 1,30,000 ਰੁਪਏ ਮੁੱਲ ਕਰਦੇ ਹਾਂ, 1.25 ਲੱਖ ਨੂੰ ਦੇਵਾਂਗੇ। ਇਹਦੇ ਮਗਰ ਕੱਟੀ ਆ, ਇਹਨੂੰ 4 ਦਿਨ ਹੋ ਗਏ ਸੂਈ।
ਕੱਟੀ ਦਾ ਵੀ ਪਿਓ ਆਪਣੇ ਘਰੇ ਖੜਾ ਸਾਨ ਹਨਾ?
ਹਾਂਜੀ, ਕੱਟੀ ਉਹਦੀ ਹੈ ਜੀ।
ਤੋਰਿਓ ਬਾਹਰ ਨੂੰ ਇਹਨੂੰ। ਸੋ ਤੀਜੇ ਨੰਬਰ ਤੇ ਆਪਾਂ ਨੀਲੀ ਰਾਵੀ ਜਿਹੜੀ ਮੱਝ ਦੇਖੀ ਜਾਂਦੇ ਹੈਗੇ, ਇਹਦੀ ਉਮੀਦ ਲਾ ਕੇ ਚੱਲੀ ਐਤਕੀ ਵੀ ਮੰਨ ਕੇ ਚੱਲੇ ਵੀ 15 ਤੋਂ ਪਾਰ ਵਾਲੀ ਤਾਂ ਹੈਗੀ ਆ ਜਮਾਂ।
15 ਤੋਂ 15 ਦੇ ਨੇ ਪਲੂਣ ਨੇ ਦਿੱਤਾ ਜੀ।
ਠੀਕ ਹੈ।
15 ਨੇ ਪਲੂਣ ਨੇ ਦਿੱਤਾ। ਮੇਰਾ ਖਿਆਲ ਹੈ ਦੰਦਾਂ 'ਚ ਹੁਣ ਪੂਰੀ ਭਾਵੇਂ ਹੋਈ ਹੋਵੇ ਤੇ ਸ਼ਾਇਦ ਇਹ ਦੰਦਾਂ 'ਚ ਹੀ ਹੋਈ, ਇਹ ਵੀ ਕੋਈ ਪਤਾ ਨਹੀਂ।
ਠੀਕ ਹੈ। ਠੀਕ ਹੈ। ਸੋ ਤੀਜੇ ਨੰਬਰ ਤੇ ਆਪਾਂ ਨੀਲੀ ਰਾਵੀ ਮੱਝ ਦੇਖੀ ਜਾਂਦੇ ਆ, ਬੱਚਾ ਇਹਦੇ ਪਿੱਛੇ ਆ ਗਈ ਫੀਮੇਲ ਕਾਫ ਕੱਟੀ।
ਚੱਲ ਪੁੱਤ,
ਕੱਟੀ ਇੱਕ ਵਾਰ ਆਪਾਂ ਨੇੜੇ ਤੋਂ ਦਿਖਾ ਦਿੰਦੇ ਹਾਂ, ਉਹ ਦੇਖੋ ਸਾਫ ਸੁਥਰੀ ਕੱਟੀ। ਕੱਟੀ ਦਾ ਬਾਪ ਵੀ ਸਾਹਣ ਘਰੇ ਹੀ ਖੜਾ ਬਾਈਆਂ ਕੋਲੇ।
ਚਲੋ ਦੇਖ ਇਹਦਾ ਚਿਹਰਾ ਕੀ ਕਹਿੰਦਾ।
ਸੋ ਥੱਲੋਂ ਦੇਖੋ ਸਿਸਟਮ ਇਹਦਾ ਪੂਰਾ ਸੋਹਣਾ ਸਾਫ ਸੁਥਰਾ। ਸੋ ਲੇਵਾ ਦੇਖੋ ਜਮਾ ਤੇ ਚੋਣ ਛੱਡ ਦੀ ਉਹਨੇ ਰੁੱਗ ਰੁੱਗ ਦਾ ਜਮਾ ਫਿਰ ਜੀ।
ਬਿਲਕੁਲ ਜੀ, ਮਤਲਬ ਇਹਦਾ ਚੋਣ ਪਸਮਾਂ ਦਾ ਦੇਖਣ ਵਾਲਾ ਹੁੰਦਾ ਜਦੋਂ ਮਤਲਬ ਇਹ ਪਸਮ ਦੀ ਆ ਡੰਗਰ ਨੂੰ ਦੇਖੋਗੇ ਤੁਸੀਂ।
ਠੀਕ ਹੈ।
ਤੁਸੀਂ ਇੱਧਰ ਦੀ ਕਿਉਂ ਨਹੀਂ ਤੋਰਦੇ, ਉੱਧਰ ਦੀ ਕਿਉਂ ਗਾੜੀ ਦੀ ਕਿਉਂ ਵੜਦੇ, ਇੱਧਰ ਦੀ ਲਿਆ।
ਸੋ ਉਧਰ ਉੱਪਰ ਦੀ ਲੈ ਚੱਲ। ਸੋ ਲੇਵਾ ਦੇਖੋ ਜਮਾ, ਕਿਆ ਬਾਤ ਆ। ਸ਼ਾਮ ਦਾ ਟਾਈਮ ਹੈ, ਚਵਾਈ ਹੋਣੀ ਆ ਜਮਾ। ਤੇ ਕਿਉਂਕਿ ਦੁੱਧ ਵਾਲੀਆਂ ਖਰੀਆਂ ਮੱਝਾਂ ਜਮਾ ਉਸ ਟਾਈਪ ਦਾ ਤੁਹਾਨੂੰ ਦਿਖਾਉਂਦੇ ਪਿਆ। ਥਣਾਂ ਦੇ ਵਿੱਚ ਫੁੱਟ ਫੁੱਟ ਦੀ ਵਿੱਥੀ ਆ, ਕੋਈ ਇਹ ਨਹੀਂ ਗੱਲ ਵੀ ਥਣ ਨੇੜ ਤੋਂ ਜੋੜਦੇ ਆ ਪੰਜਾਂ। ਸੋ ਮੁੱਠੀ ਮੁੱਠੀ ਦਾ ਥਣ ਆ, 1,25,000 ਦੀ ਝੋਟੀ ਇਹ ਮਿਲਣੀ ਆ। ਸੋ ਦੇਖੋ ਨੀਲੀ ਰਾਵੀ ਮੱਥਾ ਫੁੱਲੀ ਬਿਲਕੁਲ ਪਾਕਿਸਤਾਨੀ, ਜਿਵੇਂ ਸੌਕੀ ਡੋਗਰ ਦੇ ਆਪਾਂ ਮੱਝਾਂ ਦੇਖਦੇ ਆ, ਮਧਰੀ ਗੋਡੀ ਜਿਹੀ ਹੁੰਦੀ ਆ ਤੇ ਥੱਲੇ ਪੰਡ ਪੰਡ ਦਾ ਲੇਵਾ ਹੁੰਦਾ।
ਬਾਈ ਜੀ, ਦੁੱਧ ਜੇ ਕੋਈ ਬੰਦਾ ਕਹੇ ਨਾ ਇਹਨੂੰ 10 ਦਿਨ ਬਾਅਦ ਕੋਈ 20 ਕਿਲੋ ਚਵਾ ਦੇ, 20 ਕਿਲੋ ਚਵਾ ਕੇ ਦੇ ਦੂੰ ਇੱਥੋਂ।
ਸੋ ਜਾਇਜ਼ ਗੱਲ ਆ ਜਮਾ। ਸੋ ਆਪਾਂ ਪਹਿਲੇ ਦੱਸਤਾ ਕਿ ਦਿੱਖ ਜਿਹੜੀ ਦਿੰਦੀ ਆ ਪਾਕਿਸਤਾਨੀ ਮੱਝਾਂ ਵਾਲੀ ਦਿੱਖ ਦਿੰਦੀ ਆ ਇਹ। ਇਹ ਰਵਾ ਫਿਰ ਘਰ ਦਾ ਹੀ ਆਪਣੇ ਕੋਲ ਤੇਰਾ?
ਇਹ ਕਰਦੀ ਆ।
ਠੀਕ ਹੈ।
ਸੋ
ਆਪਾਂ ਆਸ਼ੀਸ਼ ਫੀਡ ਪਾਉਂਦੇ ਆ।
ਠੀਕ ਹੈ।
ਆ ਦੇਖੋ, ਆਸ਼ੀਸ਼ ਫੀਡ ਦੇ ਥੱਲੇ ਆ।
ਠੀਕ ਹੈ, ਅਸੀਂ ਸਪੀਡ ਵਰਤਦੇ ਹਾਂ।
ਆਸ਼ੀਸ਼ ਫੀਡ, ਹਾਂਜੀ, ਆਸ਼ੀਸ਼ ਫੀਡ ਵਰਤਦੇ ਆ 30 ਨੰਬਰ।
ਠੀਕ ਹੈ, 30 ਨੰਬਰ ਅਸੀਂ ਸਪੀਡ।
ਹਾਂਜੀ, ਆਸ਼ੀਸ਼ ਫੀਡ 30 ਨੰਬਰ ਦਾ।
ਤੇ ਜਿੰਨੇ ਆਪਾਂ ਗੱਲਾਂ ਕਹੀਆਂ ਉਹਨੇ ਨਿਬੜਨਗੇ।
ਬਿਲਕੁਲ ਜੀ। ਤੇ ਜਿਹੜਾ ਸਾਡੇ ਇੱਥੇ ਸਾਡੇ ਕੋਲ ਦੁੱਧ ਦੀ ਸਾਡੀ ਗਾਰੰਟੀ ਹੈ, ਹਰ ਤਰ੍ਹਾਂ ਦੀ ਥਣ ਤਾਂ ਮਲਕਣ ਦਾ, ਭੂਰ ਛਿੱਟੇ ਦੀ, ਕੋਈ ਡੰਗਰ ਬਿਮਾਰ ਹੋਣ ਦੀ, ਹਰ ਤਰ੍ਹਾਂ ਦੀ ਸਾਡੀ ਗਾਰੰਟੀ ਹੈ।
ਇੱਥੋਂ ਬਣਾ ਕੇ ਦੇਵਾਂ। ਠੀਕ ਹੈ। ਠੀਕ ਹੈ, ਨੰਬਰ ਬੋਲ ਦਿਓ ਦੁਬਾਰੇ ਆਪਣਾ।
ਮੇਰਾ 8195900144।
ਤੇ ਐਡਰੈਸ?
ਤੇ ਮੈਂ ਇੱਕ ਗੱਲ ਸਪਸ਼ਟ ਕਰ ਦਿਆਂ, ਮੈਂ ਬਾਬਾ ਸ੍ਰੀ ਚੰਦ ਦੇਸੀ ਦਵਾਖਾਨਾ ਮੁੱਲਾਂਪੁਰ ਚਲਾ ਰਿਹਾ।
ਠੀਕ ਹੈ ਜੀ।
ਉਹਦੇ ਵੱਲੋਂ ਹੁਣ ਤੱਕ 1175 76 ਕੁੜੀਆਂ ਨੂੰ ਅਸੀਂ ਫਰਨੀਚਰ ਦੇ ਚੁੱਕੇ ਹਾਂ, 156 ਕੁ ਵਿਆਹ ਚੁੱਕੇ ਹਾਂ, 60 ਕੁ ਨੂੰ ਮਕਾਨ ਬਣਾ ਕੇ ਦੇਤੇ, 55 ਕੁ ਜੱਜ ਪੈਦਾ ਕਰਦੇ, 9 ਕੁ ਐਸਡੀਐਮ ਪੈਦਾ ਕਰਦੇ, 17 ਕੁ ਆਈਪੀਐਸ ਪੈਦਾ ਕਰਦੇ, 11 ਕੁ ਆਈਏਐਸ ਪੈਦਾ ਕਰਦੇ।
ਠੀਕ ਹੈ। ਠੀਕ ਹੈ।
ਇਸ ਟਾਈਮ 78 ਕੁੜੀਆਂ ਵਿਧਵਾ ਨੇ ਰਾਸ਼ਨ ਵਾਲੀਆਂ ਤੇ ਤਕਰੀਬਨ 47 ਕੁ ਜਵਾਕ ਪੜਨ ਵਾਲੇ ਆ।
ਮਾਨਾ ਨਾਲ। ਠੀਕ ਹੈ ਜੀ।
8 ਲੱਖ ਰੁਪਏ ਮਹੀਨੇ ਦਾ ਖਰਚਾ ਜਿਹੜਾ ਆਪਣੇ ਵੱਲੋਂ ਬਾਬੇ ਨਾਨਕ ਦੀ ਕਿਰਪਾ ਦੇ ਨਾਲ 3 ਲੱਖ ਰੁਪਏ ਸਾਲ ਦੇ ਵਿੱਚ ਦਾਨ ਵਾਲਾ ਹੁੰਦਾ। ਤੇ ਆਪਾਂ ਕਦੇ ਕਿਸੇ ਤੋਂ, ਅਸੀਂ ਗੁਰੂ ਨਾਨਕ ਪਾਤਸ਼ਾਹ ਵਾਲੇ ਆ, ਅਸੀਂ ਨਹੀਂ ਝੂਠ ਬੋਲਦੇ, ਨਾ ਅਸੀਂ ਝੂਠ ਬੋਲਣਾ, ਨਾ ਅਸੀਂ ਝੂਠ ਚੋਂ ਖੱਟਣਾ ਕੁਛ, ਤੇ ਨਾ ਹੀ ਅਸੀਂ ਸਾਡਾ ਉਹ ਕਿਰਦਾਰ ਹੈ।
ਮਾਨਾ ਨਾਲ। ਅੱਛਾ, ਠੀਕ ਹੈ। ਮਾਨਾ ਨਾਲ ਲੋਕ ਸੇਵਾ ਕੰਮ ਵੀ ਆਪਾਂ ਕਰਦੇ ਆਂਗੇ।
ਲੋਕ ਸੇਵਾ ਮੈਂ ਕੱਲਾ ਜੀ, ਹੁਣ ਤੱਕ ਇੰਨਾ ਕੁਛ ਆਪਾਂ ਇਕੱਲੇ ਹੀ ਕੀਤਾ, ਜੋ ਕੀਤਾ ਹੁਣ ਤੱਕ ਕੱਲਿਆਂ ਕੀਤਾ।
ਠੀਕ ਹੈ।
ਕਦੇ ਕਿਸੇ ਨੂੰ ਨਾਲ ਜੇ ਕੋਈ ਆਇਆ ਵੀ ਹੈ ਤਾਂ ਅਗਲੇ ਨੇ ਟਾਂਕਾ ਹੀ ਮਾਰਿਆ, ਤੇ ਮੈਂ ਨਾਲ ਕਿਸੇ ਨੂੰ ਰੱਖਦਾ ਹੀ ਨਹੀਂ।
ਠੀਕ ਹੈ।
ਆਹ ਹੁਣ ਉਹ ਫਰਨੀਚਰ ਕੱਢਿਆ, ਮਰਾਸੀਆਂ ਦੀ ਕੁੜੀ ਦਾ ਵਿਆਹ ਹੈ 2 ਤਰੀਕ ਦਾ।
ਠੀਕ ਹੈ। ਠੀਕ ਹੈ। ਅੱਛਾ।
ਉਹ ਮੇਰੇ ਕੋਲ ਆਏ ਸੀ, ਉਹਨਾਂ ਦੇ ਟੈਂਪੂ ਵਾਲੇ ਨੇ ਨਹੀਂ ਲੱਦਿਆ ਉਧਰੋਂ, ਉਹ ਅੰਦਰ ਨਹੀਂ ਵੜ ਕੇ ਲਿਆ ਮੂਹਰੇ ਗਿੱਲਾ ਹੋਣ ਕਰਕੇ।
ਤੇ ਨਾਲ ਫਿਰ ਆਪਾਂ ਫਰਨੀਚਰ ਵਗੈਰਾ ਸਾਰਾ ਕੰਮ ਇੱਥੇ ਹੀ ਹੋਊਗਾ।
ਸਭ ਕੁਝ ਇੱਥੇ ਹੀ A to Z ਜੀ।
ਠੀਕ ਹੈ, ਨਾਲ ਡੇਅਰੀ ਫਾਰਮ ਵਧਾਤਾ ਹੋਰ ਇੱਧਰੋਂ ਆਪਾਂ।
ਡੈਰੀ ਫਾਰਮ ਇੱਥੇ ਵਧਾ ਲੈਣੀ।
ਸੋ ਦੇਖੋ ਹੋਰ ਵੀ ਨਾਲ ਡੇਅਰੀ ਫਾਰਮ ਇੱਥੇ ਵੀਰ ਦਾ ਵਧਾਈ ਜਾਂਦਾ, ਪਸ਼ੂ ਹੋਰ ਵਧਾਉਣੇ ਅੱਗੇ। ਤੇ ਦੇਖੋ ਜਮਾ ਨੌਰਾ ਬਾਤਾ। ਸੋ ਸਾਹਮਣੇ ਆਪਾਂ ਜ਼ੂਮ ਕਰਕੇ ਤੁਹਾਨੂੰ ਸਾਹਣ ਦਿਖਾ ਦਿੰਦੇ ਆ, ਜਿਹੜੇ ਸਾਹਣ ਤੋਂ ਮੱਝ ਕ੍ਰਾਸ ਹੋਈ ਹੋਈ। ਦੇਖੋ ਜਮਾ ਕਿਆ ਬਾਤ ਆ। ਸੋ ਤਿੰਨ ਮੱਝਾਂ ਦਿਖਾਤੀਆਂ, ਕੋਈ ਵੀ ਤੁਹਾਡੇ ਪਸੰਦ ਆ ਕੋਲੇ ਆ ਕੇ,
ਆਇਆ ਵੀ ਗੱਲ ਜਦੋਂ ਇਹਨੂੰ ਬੰਦ ਕਰ ਲਿਆ ਉਦੋਂ ਇੱਧਰ ਨੂੰ।
ਠੀਕ ਹੈ, ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਸੋ ਬਾਕੀ ਪਸ਼ੂ ਵਗੈਰਾ ਦੇਖੋ ਬਹੁਤ ਸਾਰੇ ਵੀਰਾਂ ਦੇ ਰੱਖੇ ਹੋਏ ਆ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲ ਤੋਂ ਧੰਨਵਾਦ।